आप देख रहे हो Daily Public Live।
ਆ ਰਹੀ ਲੱਕ ਟੁੱਟ ਗਿਆ ਤੋਂ ਲੈ ਕੇ ਵੱਜ ਗਈ, ਆੜ ਆ ਗਿਆ, ਸਭ ਕੁਝ ਰੁੜ ਗਿਆ, ਕਣਕਾਂ ਖਰਾਬ ਹੋ ਖਰਾਬ ਹੋ ਗਈਆਂ, ਬੱਚੇ ਰੋੜ ਬੱਚੇ ਰੋੜ ਗਏ, ਮੱਥਾਂ ਕੱਢੇ, ਡੰਗਰ ਮਰ ਗਏ, ਬੱਕਰੀਆਂ ਬੱਕਰੀਆਂ ਮਰ ਗਈਆਂ, ਅੰਦਰ ਜੋ ਅੰਦਰ ਜੋ ਸਭ ਖਰਾਬ ਸਭ ਖਰਾਬ ਹੋ ਗਿਆ।
ਕੇ ਮਲਕਪੁਰ ਬੁੱਧਾ ਨਗਰ ਵਾਸੀ ਹੜ੍ਹ ਪੀੜਿਤ ਗੁੱਜਰ ਸਮੁਦਾਇ ਦੇ ਲੋਕਾਂ ਵੱਲੋਂ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਲੋਕਾਂ ਨੇ ਦੱਸਿਆ ਕਿ ਪੰਦਰਾਂ ਦਿਨ ਪਹਿਲਾਂ ਨਹਿਰ ਟੁੱਟਣ ਕਾਰਨ ਉਨ੍ਹਾਂ ਦੀ ਬੁੱਧਾ ਨਗਰ ਮਲਿਕਪੁਰ ਆਬਾਦੀ ਪਾਣੀ ਦੀ ਚਪੇਟ ਵਿੱਚ ਆ ਗਈ ਸੀ, ਜਿਸ ਕਾਰਨ ਭਾਰੀ ਮਾਤਰਾ 'ਚ ਪਾਣੀ ਉਨ੍ਹਾਂ ਦੇ ਘਰਾਂ ਵਿੱਚ ਵੜ ਗਿਆ ਸੀ ਅਤੇ ਉਹ ਮਸਾਂ ਜਾਨ ਬਚਾ ਕੇ ਆਪਣੇ ਬੱਚਿਆਂ ਨੂੰ ਲੈ ਕੇ ਰਾਤੋਂ ਰਾਤ ਨੱਸ ਗਏ ਸੀ, ਜਿਸ ਦੌਰਾਨ ਉਨ੍ਹਾਂ ਦੇ ਡੰਗਰ ਵੀ ਰੁੜ ਗਏ ਤੇ ਕਈ ਮਰ ਗਏ। ਉਹਨਾਂ ਦੱਸਿਆ ਕਿ ਜਦੋਂ ਚਾਰ ਦਿਨ ਬਾਅਦ ਉਹ ਵਾਪਸ ਆਏ ਤਾਂ ਉਹਨਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੋਇਆ ਸੀ, ਬੜੀ ਮੁਸ਼ਕਿਲ ਨਾਲ ਪਾਣੀ ਕੱਢਿਆ। ਉਹਨਾਂ ਦੱਸਿਆ ਕਿ ਚਾਲੀ ਸਾਲ ਤੋਂ ਇੱਥੇ ਰਹਿ ਰਹੇ ਹਨ, ਪਰ ਉਹਨਾਂ ਨੂੰ ਕੋਈ ਵੀ ਰਸਤਾ ਪੱਕਾ ਕਰਕੇ ਨਹੀਂ ਦਿੱਤਾ ਗਿਆ। ਹਾਲਾਂਕਿ ਨਗਰ ਨਿਗਮ ਨੂੰ ਬਣੇ ਦੇ ਵੀ ਕਾਫੀ ਸਮਾਂ ਹੋ ਗਿਆ ਹੈ, ਪਰ ਉਹਨਾਂ ਨੇ ਅੱਜ ਤੱਕ ਕੋਈ ਵੀ ਗਲੀ ਜਾਂ ਸੜਕ ਨਹੀਂ ਬਣਾ ਕੇ ਦਿੱਤੀ, ਜਿਸ ਕਾਰਨ ਉਹਨਾਂ ਨੂੰ ਆਉਣ ਜਾਣ ਵਿੱਚ ਭਾਰੀ ਪਰੇਸ਼ਾਨੀ ਹੋ ਰਹੀ ਹੈ। ਉਹਨਾਂ ਦੱਸਿਆ ਕਿ ਥਾਂ-ਥਾਂ ਖੜਾ ਪਾਣੀ, ਜਿਸ ਉੱਪਰ ਡੇਂਗੂ ਅਤੇ ਮਲੇਰੀਏ ਦੇ ਮੱਛਰ ਘੁੰਮ ਰਹੇ ਹਨ, ਜਿਸ ਕਾਰਨ ਉਹਨਾਂ ਨੂੰ ਬਿਮਾਰੀਆਂ ਦੀ ਚਪੇਟ ਵਿੱਚ ਵੀ ਲਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਵੋਟਾਂ ਦੇ ਵੇਲੇ ਤਾਂ ਸਾਰੇ ਲੀਡਰ ਆਉਂਦੇ ਹਨ, ਪਰ ਹੁਣ ਨਾ ਕੋਈ ਮੰਤਰੀ ਨਾ ਕੋਈ ਅਫਸਰ ਪਹੁੰਚਿਆ ਹੈ, ਜਿਸ ਕਾਰਨ ਉਹ ਪੰਦਰਾਂ ਦਿਨ ਦੋ ਹੜ੍ਹ ਦੀ ਮਾਰ ਝੇਲ ਰਹੇ ਹਨ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਵੀ ਸੁਧ ਲਈ ਜਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਾਡਾ ਨਾਂ ਜਤੂਨ ਜੀ।
ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਸਰ, ਨਹਿਰ ਕੋ- ਟੁੱਟਣ ਦੇ ਕਾਰਨ ਸਾਡੇ ਘਰਾਂ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ, ਦਰਵਾਜ਼ਿਆਂ ਦੇ ਉੱਤੋਂ ਦੀ ਪਾਣੀ ਲੰਘ ਗਿਆ, ਸਾਰਾ ਸਮਾਨ ਘਰਾਂ ਦਾ ਸ਼- ਖਰਾਬ ਹੋ ਗਿਆ। ਸਾਡੇ ਕੋਲ ਕੋਈ ਪ੍ਰਸ਼ਾਸਨ ਕੋਈ ਸਹੂਲਤਾਂ ਨਹੀਂ ਪਹੁੰਚੀ। ਜੇ ਬਰਸਾਤ ਦੇ ਹੜ੍ਹ ਤੋਂ ਬਿਨਾਂ ਵੀ ਸਾਡੇ ਰਸਤੇ ਰੁਕੇ ਰਹਿੰਦੇ ਆ, ਇੱਥੇ ਪਾਣੀ ਚੌਵੀ ਘੰਟੇ ਰਹਿੰਦਾ ਹੈ। ਬਾ- ਬਾਰਿਸ਼ਾਂ ਨਾਲ ਪੂਰਾ ਬਰਸਾਤ ਜਦੋਂ ਪੈਂਦੀ ਹੈ ਪਾਣੀ, ਸਾਡੇ ਬੱਚੇ ਮਹੀਨਾ ਮਹੀਨਾ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਸਕੂਲੇ ਨਹੀਂ ਜਾਂਦੇ। ਇੱਥੇ ਪਾਣੀ ਦਾ ਕੋਈ ਨਿਕਾਸ ਨਹੀਂ, ਪਾਣੀ ਦਾ ਨਿਕਾਸ ਰੱਖਣਾ ਚਾਹੀਦਾ ਹੈ, ਸਾਨੂੰ ਰਸਤਾ ਮਿਲਣਾ ਚਾਹੀਦਾ, ਸਾਡੇ ਬੱਚਿਆਂ ਨੂੰ ਜਾਣ ਲਈ ਸਕੂਲ ਜਾਂ ਰਸਤਾ ਚਾਹੀਦਾ ਸਾਨੂੰ। ਸਾਡੇ ਡੰਗਰ ਪਸ਼ੂ ਜੋ ਵੀ ਬੱਚ- ਅਸੀਂ ਰਾਸ਼ਨ ਕੁਛ ਨਹੀਂ ਲਿਆ ਸਕਦੇ, ਸੜਕ ਤੇ ਅਸੀਂ ਪਹੁੰਚ ਹੀ ਨਹੀਂ ਸਕਦੇ, ਚਿੱਕੜ ਰਸਤੇ ਵਿੱਚ, ਪਾਣੀ ਰਸਤੇ ਵਿੱਚ ਜੰਗਲ।
ਤੁਹਾਡਾ ਜਿਹੜਾ ਇਹ ਇਲਾਕਾ ਹੈ ਕਾਰਪੋਰੇਸ਼ਨ ਜਾਂਦਾ ਹੈ, ਕਾਰਪੋਰੇਸ਼ਨ ਕੋਈ ਮੰਗ ਨਹੀਂ ਕੀਤੀ ਤੁਸੀਂ?
ਕਾਰਪੋਰੇਸ਼ਨ 'ਚ ਬਹੁਤ ਮੰਗ ਕੀਤੀ, ਕੁਛ ਨਹੀਂ ਸਾਨੂੰ ਮਿਲ ਰਿਹਾ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਨੂੰ?
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਰਸਤਾ ਤੇ ਪਾਣੀ ਦਾ ਨਿਕਾਸ ਚਾਹੀਦਾ।
ਹਾਂਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਮਲੂਕ ਹੈ ਜੀ।
ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਸਰ, ਪਰੇਸ਼ਾਨੀ ਇੱਥੇ ਸਾਡੇ ਜਦੋਂ ਨਹਿਰ ਟੁੱਟੀ ਦੀ ਹੈ ਛੱਬੀ ਸਤਾਈ ਤਰੀਕ ਨੂੰ, ਜਦੋਂ ਰਾਤੀ ਨਹਿਰ ਟੁੱਟੀ ਸੀ, ਉਸ ਦਿਨ ਤੋਂ ਲਾ ਕੇ ਅੱਜ ਤੱਕ ਸਾਰੇ ਬੱਚੇ ਪਰਿਵਾਰ ਸਾਰਾ ਰੋਲੇ ਕਰਦਾ, ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ। ਅੱਠ ਦਸ ਦਿਨ ਰੋਡ 'ਤੇ ਗੁਜ਼ਾਰੇ ਅਸੀਂ, ਸਾਡੇ ਬੱਚੇ ਜਾਨਵਰ ਭੁੱਖੇ ਮਰੇ ਕਰਦਾ। ਅੱਜ ਤੱਕ ਨਾ ਤਾਂ ਕੋਈ ਸਰਕਾਰ ਆਈ, ਨਾ ਪ੍ਰਸ਼ਾਸਨ ਆਇਆ, ਨਾ ਸਾਡੀ ਕਿਸੇ ਨੇ ਮੰਗ ਸੁਣੀ, ਨਾ ਕੁਛ। ਅਸੀਂ ਬਰਬਾਦ ਹੋਏ ਕਰਦੇ ਆ, ਸਾਡੇ ਬੱਚੇ ਕਿਤੇ ਆ, ਜਾਨਵਰ ਕਿਤੇ ਮਰੇ ਆ, ਬੱਚੇ ਭੁੱਖੇ ਰਹੇ ਕਰਦੇ ਆ। ਇੱਥੋਂ ਨਹਿਰ ਪਿਛਲੀ ਵਾਰ ਪੰਜ ਛੇ ਮਹੀਨਾ ਪਹਿਲਾਂ ਵੀ ਨਹਿਰ ਟੁੱਟੀ ਸੀ। ਨਹਿਰ ਮਹਿਕਮੇ ਨੇ ਨਾ ਤਾਂ ਸਫਾਈ ਕਰਦੇ ਆ, ਨਾ ਇੱਥੇ ਸਫਾਈ ਕੀਤੀ ਹੈ ਤੇ ਨਾ ਹੀ ਮਤਲਬ ਮਾੜੀ ਜਿਹੀ ਪਹਿਲਾਂ ਵੀ ਬੰਦ ਕਰ ਗਏ ਸੀ। ਹੁਣ ਇੰਨਾ ਹੜ੍ਹ ਆਇਆ, ਸਾਡੇ ਘਰਾਂ 'ਚ ਦਸ ਦਸ ਫੁੱਟ ਪਾਣੀ ਆ ਗਿਆ ਤੇ ਸਾਰਾ ਪਰਿਵਾਰ ਅੱਗੇ ਗਰੀਬ, ਸਾਰਾ ਪਰਿਵਾਰ ਗਰੀਬ, ਪੱਚੀ ਤੀਹ ਘਰ ਗਏ ਘਰ ਹੈਗੇ। ਹੁਣ ਵੀ ਨਹਿਰ ਮਹਿਕਮੇ ਨੇ ਮਾੜੀ ਫਾਰਮੈਂਟੀ ਕੀਤੀ ਹੈ ਤੇ ਮਾੜੀ ਬੋਰੀਆਂ ਲਾ ਕੇ ਚੱਲ ਗਏ ਵਾਪਸ, ਤੇ ਅਜੇ ਵੀ ਸਾਨੂੰ ਖਤਰਾ ਕਿ ਸਾਡਾ ਅੱਧਾ ਪਰਿਵਾਰ ਵਾਪਸ ਨਹੀਂ ਆਇਆ।
ਨਗਰ ਨਿਗਮ ਨੇ ਤੁਹਾਨੂੰ ਰਸਤਾ ਨਹੀਂ ਕੋਈ ਬਣਾ ਕੇ ਦਿੱਤਾ?
ਨਾ ਤਾਂ ਅੱਜ ਤੱਕ ਸਾਨੂੰ ਸਰਕਾਰ ਨੇ ਕਿਸੇ ਨੇ ਰਾਹ- ਰਾਹ ਦਿੱਤਾ। ਵੋਟ ਲੈਣ ਆਏ ਅਸੀਂ ਜੇ ਹਰ ਸਰਕਾਰ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਸਾਨੂੰ ਰਸਤਾ ਦਿੱਤਾ ਜਾਏ, ਸਾਡਾ ਰਸਤਾ ਮਿਲ ਜਾਏ, ਸਾਨੂੰ ਨਿਕਲਣ ਤੋਂ। ਸਾਨੂੰ ਇਹ ਰਸਤੇ ਦੀ ਇੰਨੀ ਦਿੱਕਤ ਆਈ ਕਿ ਜਦੋਂ ਪਾ- ਹੜ੍ਹ ਦਾ ਪਾਣੀ ਆਇਆ, ਸਾਡੇ ਬੱਚੇ ਜਾਨਵਰ ਸਾਰੇ ਰੁੜ ਗਏ ਆ। ਰਾਤੀ ਕਿਸ਼ਤੀਆਂ ਪਾ ਕੇ ਉਸ ਦੀ ਵਜ੍ਹਾ ਨਾਲ ਬੱਚੇ ਵਜ੍ਹਾ ਪਰਿਵਾਰ ਬ- ਬਚਾਇਆ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਨੂੰ?
ਸਰਕਾਰ ਅੱਗੇ ਇਹੀ ਮੰਗ ਕਰਦੇ ਕਿ ਸਾਡੇ ਇੱਥੇ ਦਾ ਰ- ਹਲਕੇ ਦਾ ਉਹ ਹਲਕੇ 'ਚ ਅਸੀਂ ਪੈਂਦੇ, ਬੁੱਢਾ ਨਗਰ ਸਾਡਾ ਨਾਲ ਲੱਗਦਾ ਹੈ ਤੇ ਸਾਡਾ ਇਹਦੇ ਪਿੱਛੇ ਬੈਕ ਸਾਈਡ ਏਰੀਆ। ਨਾ ਤਾਂ ਇੱਥੇ ਕੋਈ ਪ੍ਰਸ਼ਾਸਨ ਨੇ ਦੇਖਿਆ, ਨਾ ਸਾਡਾ ਕੋਈ ਮੰਤਰੀ ਨੇ ਸਾਡਾ ਖਿਆਲ ਕੀਤਾ, ਨਾ ਸਾਨੂੰ ਕੋਈ ਐਮਸੀ ਆਇਆ ਅੱਜ ਤੱਕ, ਨਾ ਕਿਸੇ ਨੂੰ ਕੋਈ ਮਤਲਬ ਕੋਈ ਸਹੂਲਤਾਂ ਹੋਈ। ਅੱਜ ਅਸੀਂ ਅੱਜ ਵੀ ਉਸੇ ਵਿਛੜੇ ਇਲਾਕੇ ਵਿੱਚ ਲੇਖਾ ਹੀ ਅੱਜ ਵੀ।